ਗੱਡੀ ਖੰਬੇ 'ਚ ਵੱਜੀ ਲੱਗਦੀ ਜਾਂਦੀ। ਬੱਚਾ ਬੱਚਾ ਵੀ ਸੀ।
ਕੋਈ ਅਸਰ ਹੀ ਨਹੀਂ ਆ, ਭਾਵੇਂ ਉਹ ਮਰਨ ਭਾਵੇਂ ਜੀਣ, ਉਹਨੂੰ ਕੋਈ ਅਸਰ ਨਹੀਂ ਇਸ ਟਾਈਮ 'ਚ।
ਕੋਈ ਨਾ ਬਿਠਾ ਉਹਨਾਂ ਨੂੰ, ਮੈਂ ਚੱਲਾਂ, ਮੈਂ ਨਹੀਂ ਲੈ ਕੇ ਜਾਣਾ। ਤੈਨੂੰ ਕੀ ਆ, ਸਵਾਰੀ ਆ, ਸਵਾਰੀ ਮਿਲ ਜੂਗੀ ਹੋਰ। ਜੇ ਤੂੰ ਨਸ਼ਾ ਕੀਤਾ ਤੂੰ ਘਰੇ ਬਹਿ ਜਾ, ਘਰ ਵਾਲੀ ਤੇਰੀ ਨੇ ਤੈਨੂੰ ਭੇਜ ਕਿੱਦਾਂ ਦਿੱਤਾ? ਤੂੰ ਨਸ਼ਾ ਕੀਤਾ ਕਿਸੇ ਦੇ ਨੇ ਨਾ ਤੈਂ ਕਿਤੇ ਤੈਨੂੰ ਛੱਡਣਾ।
ਇਹ ਨਹੀਂ ਸੋਚਦੇ ਬੇਟਾ, ਏਦਾਂ ਸੋਚਦੇ।
ਕੋਈ ਗਲਤੀ ਨਹੀਂ ਹੁੰਦੀ ਜਨਾਨੀ ਦੀ, ਬੰਦਾ ਕੋਈ ਨਹੀਂ ਸੁਣਦਾ ਹੁੰਦਾ ਅੱਜ ਕੱਲ੍ਹ ਤੈਨੂੰ ਦੱਸਾਂ ਮੈਂ। ਜਨਾਨੀ ਦੀ ਨਹੀਂ ਕੋਈ ਵੀ ਸੁਣਦਾ ਹੁੰਦਾ, ਜਨਾਨੀ ਦੀ ਨਹੀਂ ਸੁਣਦਾ।
ਸੱਟਾਂ ਤੇਰੇ ਲੱਗੀਆਂ, ਤੈਨੂੰ ਆਪਣੀ ਹੋਸ਼ ਐ ਨੀ ਗੀ ਕਿ ਤੇਰੇ ਸੱਟਾਂ ਲੱਗੀਆਂ ਵਾ। ਨਸ਼ਾ ਤੂੰ ਕਰਕੇ ਤੇ ਗੱਡੀ ਖਿੱਚ ਕੇ ਮਾਰੇ ਟੈਂਪੂ ਦੇ, ਤੇਰੇ ਆਪਣੇ ਸ਼ੀਸ਼ੇ ਸ਼ੂਸ਼ੇ ਟੁੱਟੇ ਪਏ ਸਾਰੇ। ਹੋਸ਼ ਹੈਗੀ ਤੈਨੂੰ?
ਮਾਂ ਚੋਂਦੇ ਫੇਰ ਪੈ ਜਾਣਗੇ। ਇਹ ਜਿਹੜਾ ਹੱਥ 1000 ਦਾ 500 ਦਾ ਪੈ ਜਾਊਗਾ।
ਸ਼ਰਮ ਕਰ ਲਓ ਕੋਈ, ਬਹੁਤ ਹੀ ਰਿਕਸ਼ੇ ਵਾਲਿਆਂ ਨੇ ਪਾਤਾ ਹੋਇਆ ਵਾ।
ਉਹਨੂੰ ਨਹੀਂ ਹੈ, ਉਹਨੂੰ ਹੈ ਹੀ ਨਹੀਂ।
ਬੋਲਦੇ ਨਹੀਂ ਭਾਜੀ ਕੁਛ।
ਉਹਨੂੰ ਹੈ ਹੀ ਨਹੀਂ।
ਕਿੰਨੀ ਦੇਰ ਦੀ।
ਉਹਨੂੰ ਹੋਸ਼ ਹੀ ਨਹੀਂ ਕੋਈ।
ਭਾਈ ਉਧਰੋਂ ਦੀ ਰੋਂਗ ਸਾਈਡ ਤੋਂ ਇੱਧਰ ਨੂੰ ਆ ਗਿਆ ਕਿੰਨਾ।
ਟਰੱਕ ਨਿਕਲ ਗਿਆ ਹਲੇ, ਸ਼ੁਕਰ ਕਰ।
ਜੇ ਬੱਚੇ ਨੂੰ ਕੁਝ ਹੋ ਗਿਆ ਤਾਂ ਤੂੰ ਆਪਣਾ ਹਿਸਾਬ ਲਾ ਲਈ, ਤੇਰਾ ਕੀ।
ਓਏ ਦੱਸਣਾ ਨਹੀਂ ਦੇਣਾ ਜੀ, ਇਹਨੂੰ ਅੰਦਰ ਕਰਾਉਣਾ ਵਾ, ਇਹਨੂੰ ਛੱਡਣਾ ਥੋੜਾ ਵਾ, ਪੁਲਿਸ ਨੂੰ ਛੱਡਣਾ ਥੋੜਾ ਵਾ। ਇਹਨੂੰ ਮੈਂ ਛੱਡਣਾ ਨਹੀਂ, ਜਾਣ ਨਹੀਂ ਦੇਣਾ ਵਾ।
ਦੌੜ ਜਾਣਾ ਨੇ।
ਦੌੜ।
ਖਾਦਾ ਪੀਤਾ ਹੀ ਹੋਊਗਾ ਆਖਰ ਨੂੰ ਕੁਛ, ਜਿਹੜਾ ਤੈਨੂੰ ਰੋਡ ਹੀ ਨਹੀਂ ਦਿਖਿਆ।
ਨਹੀਂ, ਕੀ ਹੋਇਆ ਕਿ ਜਦੋਂ ਤੈਨੂੰ ਮਾਮਾ ਤੂੰ ਕਹਿੰਦਾ ਬੱਟਾ ਆ ਗਿਆ, ਬੱਟਾ ਕਿਹੜਾ ਆ ਗਿਆ?
ਯਾਰ ਪੀਤੀ ਨਹੀਂ ਤੂੰ, ਤੈਨੂੰ ਬੋਲਿਆ ਨਹੀਂ ਜਾਂਦਾ ਪਿਆ।
ਰਹਿਣਾ ਕਿੱਥੇ? ਰਹਿਣਾ ਕਿੱਥੇ ਹੈ? ਮੁਸਲਮਾਨ ਕਲੋਨੀ। ਤੇ ਕਿਦੋਂ ਦਾ ਟੈਂਪੂ ਲਿਆ ਤੂੰ? ਟੈਂਪੂ ਕਦੋਂ ਦਾ ਲਿਆ?
ਇਹ ਤਾਂ ਕਿਰਾਇਆ
ਕਿਰਾਏ ਤੇ ਆ। ਠੀਕ ਆ। ਇਹ ਜਿਹੜਾ ਇੱਕ ਤੇ ਸਭ ਤੋਂ ਵੱਡੀ ਪੁਲਿਸ ਵਾਲਿਆਂ ਦੀ ਗਲਤੀ ਹੈ, ਨਾ ਇਹਨਾਂ ਨੂੰ ਲਾਇਸੈਂਸ ਮਿਲਦਾ ਕਿਸੇ ਨੂੰ।
ਕਿੱਥੋਂ ਲੈ ਕੇ ਆ ਰਿਹਾ ਸੀ ਬੱਚਿਆਂ ਨੂੰ?
ਮੈਂ ਪਰਲੇ ਰੋਡ।
ਕਿਹੜੇ ਪਰਲੇ ਰੋਡ ਤੋਂ? ਕਿਹੜੀ ਜਗ੍ਹਾ ਤੋਂ ਬੱਚਿਆਂ ਨੂੰ ਲੈ ਕੇ ਕਿੱਥੇ ਛੱਡਣਾ ਸੀ?
ਮੁਸੰਮਾ ਕਲੋਨੀ ਤੋਂ।
ਅੱਛਾ, ਛੱਡਣਾ ਕਿੱਥੇ ਸੀ?
ਆਪਣੇ ਸਾਈਨ ਦਾ ਸਕੂਲ।
ਸੈਂਦਾ ਸਕੂਲ ਦੇ ਵਿੱਚ। ਕੀ ਹੋਇਆ ਕਿ ਇੱਕੋ ਦਮ ਕਿਹੜਾ ਤੂੰ ਰੋਂਗ ਸਾਈਡ ਆ ਕੇ ਬੱਚੇ ਨੂੰ ਮਾਰਿਆ ਹੈਗਾ?
ਭਾਈ, ਉਧਰ ਸਕੂਟਰੀ ਹੁੰਦੀ ਹੈ, ਮੈਂ ਇਹਨੂੰ ਕਰਨ ਲੱਗਾ ਬੱਟਾ, ਇੱਧਰ ਥੋੜਾ ਪੈਰ ਫਿਸਲਿਆ, ਫਿਸਲਦਾ ਇੱਧਰ ਨੂੰ।
ਅੱਛਾ, ਕੋਈ ਨਸ਼ਾ ਵੀ ਕੀਤਾ ਹੈ ਤੂੰ? ਸ਼ਕਲ ਤੋਂ ਪਤਾ ਲੱਗਣ ਦਾ ਤੇਰੇ ਵੀਰੇ।
ਮੈਂ ਕਿਹਾ ਚੈੱਕ ਮੈਡੀਕਲ ਕਰਾਓ ਇਹਦਾ।
ਹਾਂ।
ਬਸ ਰੋਡੇ ਖਾਦੇ ਹੋਏ ਨੇ।
ਜਿਹੜਾ ਬੱਚਿਆਂ ਦਾ ਨੁਕਸਾਨ ਹੋਇਆ, ਬੱਚਿਆਂ ਦੇ ਸੱਟਾਂ ਲੱਗ ਗਈਆਂ, ਉਹ ਕੌਣ ਜ਼ਿੰਮੇਦਾਰ ਹੈ? ਤੈਨੂੰ ਆਪ ਨਹੀਂ ਹੋਸ਼ ਹੈ ਕਿ ਤੇਰੇ ਵੀ ਸੱਟਾਂ ਲੱਗੀਆਂ?
ਭਾਈ, ਉਹ ਕੁੜੀ ਦਾ ਜਵਾੜਾ ਹੀ ਸਾਰਾ ਟੁੱਟ ਗਿਆ, ਨਾਲੇ ਮੱਥਾ ਇੱਕ ਦਾ ਪਾੜ ਗਿਆ।
ਜੀ ਸਕੂਲੇ ਨਿਕਲੇ ਆ ਘਰੋਂ ਦੀ ਤੇ 10 ਕੁ ਮਿੰਟ ਬਾਅਦ ਹੀ ਕਾਲ ਆ ਗਈ ਹੈ ਕਿ ਫਟਾਫਟ ਆਇਓ, ਮੈਟਰੋ ਹਸਪੀਟਲ ਲੈ ਕੇ ਆਏ, ਨਿਆਣਾ ਨੂੰ ਸੱਟਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ।
ਅੱਛਾ।
ਉਹ ਨਸ਼ਾ ਕੀਤਾ ਹੋਇਆ ਆਟੋ ਵਾਲੇ ਨੇ, ਰੋਂਗ ਆਪਣੀ ਸਾਈਡ ਤੋਂ ਲਿਆ ਕੇ ਰੋਂਗ ਸਾਈਡ ਖੰਭੇ ਦੇ ਵਿੱਚ ਮਾਰੀ ਆ ਤੇ ਇੱਕ ਕੁੜੀ ਦੇ ਇੱਥੋਂ ਦੀ ਮਾਸ ਹੀ ਹੈ ਨੀਗਾ ਤੇ ਉਹਦੇ ਮਤਲਬ ਹੱਡੀ ਦੇ ਇੱਥੇ ਵੀ ਲੱਗੀ ਆ ਔਰ ਲੱਤਾਂ ਤੇ ਵੀ ਲੱਗੀ ਆ, ਤੁਰਿਆ ਨਹੀਂ ਜਾ ਰਿਹਾ ਉਹਦਾ।
ਅੱਛਾ।
ਉਹ ਆਈਸੀਯੂ 'ਚ ਐਡਮਿਟ ਆ, ਪਰ ਜਿਹੜੀ ਦੂਜੀ ਆ ਉਹਦੇ ਇੱਥੋਂ ਦੰਦ ਹੀ ਟੁੱਟ ਗਏ ਆ।
ਅੱਛਾ, ਆਟੋ ਵਾਲਾ ਕੀ ਪੱਕਾ ਲੱਗਿਆ ਹੋਇਆ ਸੀ ਜਾਂ?
ਨਹੀਂ, ਪੱਕਾ ਨਹੀਂ ਹੈਗਾ ਭਾਜੀ, ਜਿੱਦਾਂ ਡੇਲੀ ਬੇਸ ਤੇ ਕੋਈ ਨਾ ਕੋਈ ਮਿਲ ਜਾਂਦਾ।
ਕੀ ਬੱਚੇ ਸਕੂਲੇ ਜਾ ਰਹੇ ਸੀ?
ਸਕੂਲੇ ਜਾ ਰਹੇ ਸੀਗੇ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ?
ਲੰਮਾ ਪਿੰਡ ਚੌਂਕ ਤੋਂ ਦੇਵਰਾ ਸਕੂਲ ਜਾ ਰਹੇ ਸੀ।
ਅੱਛਾ, ਤੇ ਰੋਂਗ ਸਾਈਡ ਆ ਕੇ ਇਹਨੇ ਮਾਰਿਆ ਹੈਗਾ?
ਹਾਂਜੀ, ਆਪਣੀ ਸਾਈਡ ਛੱਡਤੀ ਭਾਜੀ, ਕਹਿੰਦਾ ਬੱਟਾ ਆ ਗਿਆ। ਜੇ ਬੱਟਾ ਵੀ ਆਇਆ ਹੋਵੇ ਭਾਜੀ, ਤਾਂ ਵੀ ਆਟੋ ਵਾਲੇ ਨੂੰ ਪਤਾ ਲੱਗ ਜਾਂਦਾ ਵਾ। ਨਸ਼ਾ ਕੀਤਾ ਹੋਇਆ ਉਹਨੇ ਸਾਫ, ਉਹਦੇ ਆਪਣੇ ਸੱਟਾਂ ਲੱਗੀਆਂ, ਉਹਨੂੰ ਉਹਦੀ ਹੋਸ਼ ਨਹੀਂ ਹੈਗੀ।
ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨਹੀਂ, ਜਾਨੀ ਦਾ ਨਹੀਂ ਹੋਇਆ ਭਾਈ, ਉਹਦਾ ਐਡਮਿਟ ਆ।
ਠੀਕ ਹੈ, ਪੁਲਿਸ ਆ ਗਈ ਮੌਕੇ ਤੇ?
ਨਹੀਂ ਭਾਈ, ਪੁਲਿਸ ਤਾਂ ਨਹੀਂ ਆਈ।